ਆਮ ਆਦਮੀ ਸਰਕਾਰ ਮੁਰਦਾਬਾਦ! ਆਮ ਆਦਮੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੋਸ਼ ਮੇਂ ਆਓ, ਹੋਸ਼ ਮੇਂ ਆਓ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹੋਸ਼ ਮੇਂ ਆਓ!
ਹੋਸ਼ ਮੇਂ ਆਓ, ਹੋਸ਼ ਮੇਂ ਆਓ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਗੁੰਡਿਆਂ ਦੀ ਸਰਕਾਰ ਹਾਏ ਹਾਏ!
ਹਾਏ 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 ਹਾਏ!
ਪੰਜਾਬ
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਪਾਂ ਜੋ 3 ਸਾਲ ਆਮ ਆਦਮੀ ਪਾਰਟੀ ਦੀ ਨਿਕੰਮੀ ਸਰਕਾਰ ਨੇ ਜਿਹੜੇ ਪਿਛਲੇ 3 ਸਾਲਾਂ 'ਚ ਜੋ ਸਾਡੇ ਪੰਜਾਬ ਦਾ ਬੇੜਾ ਗਰਕ ਕੀਤਾ ਹੈ, ਉਹਦਾ ਇਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਇਹਨਾਂ ਨੇ ਬਹੁਤ ਕੁਝ ਕੀਤਾ ਹੈ। ਪਰ ਆਪਾਂ ਦੱਸਣਾ ਚਾਹਾਂਗੇ ਕਿ ਇਹਨਾਂ ਨੇ ਪੰਜਾਬ ਨੂੰ ਇੱਕ ਬਿਲਕੁਲ ਜ਼ਮੀਨ ਤੇ ਲਿਆ ਕੇ ਰੱਖ ਦਿੱਤਾ ਹੈ। ਜਿਹੜਾ ਕਿ ਸਾਡੀਆਂ ਭੈਣਾਂ ਨੇ ਇਹਨਾਂ ਨੇ 1000 ਰੁਪਇਆ ਭੱਤਾ ਦੇਣ ਦੀ ਗੱਲ ਕੀਤੀ ਸੀ, ਉਹ ਨਹੀਂ ਦਿੱਤਾ। ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਕੀਤੀ ਸੀ, ਉਹ ਨਹੀਂ ਦਿੱਤੀ। ਔਰ ਜੇ ਤੁਸੀਂ ਦੇਖੋ, ਨਸ਼ਿਆਂ ਦਾ ਪ੍ਰਕੋਪ ਐਡਾ ਹੋ ਗਿਆ ਕਿ ਪਹਿਲੋਂ ਆਪਾਂ ਸੁਣਦੇ ਸੀ, ਹੁਣ ਆਪਾਂ ਦੇਖ ਸਕਦੇ ਹਾਂ ਹਰ ਗਲੀ, ਹਰ ਸੜਕ ਦੇ ਉੱਤੇ ਜਿਹੜੇ ਨਸ਼ੇ ਆਮ ਲੋਕ ਵਿਕ ਰਹੇ ਨੇ। ਔਰ ਅੱਜ ਸਾਡੇ ਸ਼ਿਵਾਲਾ ਮੰਡਲ ਦੇ ਆਪਣਾ ਰਕੇਸ਼ ਜੀ ਔਰ ਜਿਨ੍ਹਾਂ ਤੋਂ ਆਯੋਜਨ ਕੀਤਾ ਗਿਆ ਪ੍ਰੋਗਰਾਮ, ਡਾਕਟਰ ਨੀਰਜ ਜੀ ਦੁਆਰਾ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਹੈ। ਔਰ ਮੈਂ ਸਮਝਦਾ ਸਾਡੇ ਨਾਲ ਸਾਡੇ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ ਸੰਜੇ ਸ਼ਰਮਾ ਜੀ ਵੀ ਇੱਥੇ ਨਾਲ ਨੇ, ਰਜੀਵ ਜੀ ਔਰ ਅਤੁਲ ਜੀ ਔਰ ਨੀਰਜ ਜੀ ਔਰ ਸਾਡੇ ਸਾਰੇ ਪਰਿਵਾਰ ਹੀ ਭਾਰਤੀ ਜਨਤਾ ਪਾਰਟੀ ਦਾ ਅੱਜ ਇੱਥੇ ਸੀਨੀਅਰ ਲੀਡਰਸ਼ਿਪ ਖੜੀ ਹੈ। ਆਪਾਂ ਇਹ ਜਿਹੜਾ ਕਾਰਜਕ੍ਰਮ ਹੈ, ਇਹ ਆਪਾਂ ਕੱਲ ਦੇ ਹਰ ਮਹੱਲੇ, ਹਰ ਕੂਚੇ ਦੇ ਵਿੱਚ ਇੱਕ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਲੋਕਾਂ ਨੂੰ ਸੁਚੇਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜੋ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਨੇ, ਉਹ ਲੋਕਾਂ ਦੇ ਨਾਲ ਨੇ, ਲੋਕਾਂ ਦੀ ਆਵਾਜ਼ ਬਣ ਕੇ ਆਪਾਂ ਲੋਕਾਂ ਦਾ ਇਹ ਦੁੱਖ ਦਰਦ ਸੁਣਦੇ ਹਾਂ। ਔਰ ਜਿਹੜੀ ਇਹ ਆਮ ਆਦਮੀ ਪਾਰਟੀ ਸਰਕਾਰ ਹੈ, ਇਹਨਾਂ ਨੇ ਅੱਜ ਦਹਿਸ਼ਤਗਰਦੀ ਦਾ ਮਾਹੌਲ ਵੇਖੋ ਕਿੰਨਾ ਬਣ ਗਿਆ ਹੈ। ਪਹਿਲੋਂ ਇਹਨਾਂ ਦੇ ਥਾਣਿਆਂ ਤੇ ਗ੍ਰਨੇਡ ਸੁੱਟੇ ਜਾ ਰਹੇ ਸੀ, ਹੁਣ ਮੰਦਰਾਂ ਤੇ ਗ੍ਰਨੇਡ ਸੁੱਟਣੇ ਸ਼ੁਰੂ ਕਰ ਦਿੱਤੇ ਆ, ਜਿਹੜਾ ਕਿ ਤੁਸੀਂ ਸਮਝਦੇ ਹੋ ਕਿ ਸਾਡੀ ਜਿਹੜੀ ਹਿੰਦੂ ਸਿੱਖ ਆਪਸੀ ਭਾਈਚਾਰਾ ਇਹਨਾਂ ਨੇ ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹ ਆਪਾਂ ਇਹਨਾਂ ਨੂੰ ਮਨਸੂਬੇ ਕਾਮਯਾਬ ਨਹੀਂ ਹੋਣ ਦੇਣਾ, ਕਿਉਂਕਿ ਜਿਹੜੇ 3 ਸਾਲ ਆ ਇਹਨਾਂ ਕੋਲ ਦੱਸਣ ਜੋਗਾ ਕੁਝ ਨਹੀਂ। ਦੋ ਚੀਜ਼ਾਂ ਇਹਨਾਂ ਕੋਲ ਦੱਸਣ ਜੋਗੀਆਂ ਨਹੀਂ ਜੋ ਇਹਨਾਂ ਨੇ ਆਮ ਜਨਤਾ ਵਾਸਤੇ ਕੀਤੀਆਂ ਹੋਣਗੀਆਂ। ਇਹਨਾਂ ਕੋਲ ਇਸੇ ਕਰਕੇ ਆਪਣੀ ਨਲਾਇਕੀ ਨੂੰ ਛੁਪਾਉਣ ਵਾਸਤੇ ਇਹ ਗ੍ਰਨੇਡਾਂ ਦਾ ਸਹਾਰਾ ਲੈ ਰਹੇ ਨੇ। ਇਹ ਸਮਝਦੇ ਨੇ ਇਸ ਤਰ੍ਹਾਂ ਲੋਕਾਂ ਦਾ ਧਿਆਨ ਭਟਕਾਇਆ ਜਾਏਗਾ, ਪਰ ਆਪਾਂ ਭਾਰਤੀ ਜਨਤਾ ਪਾਰਟੀ ਦੀ ਸਾਰੀ ਲੀਡਰਸ਼ਿਪ ਇਹ ਤਤਪਰ ਹੋਈ ਹੈ ਕਿ ਆਪਾਂ ਇਹਨਾਂ ਨੂੰ ਇਹ ਕੰਮ ਨਹੀਂ ਕਰਨ ਦੇਣਾ। ਅਸੀਂ ਲੋਕਾਂ ਨੂੰ ਸੁਚੇਤ ਕਰ ਰਹੇ ਹਾਂ ਹਰ ਇਲਾਕੇ 'ਚ ਜਾ ਕੇ। ਕੱਲ ਦੇ ਕੋਈ ਤਕਰੀਬਨ 50 ਕਾਰਜਕ੍ਰਮ ਸਾਰੇ ਸ਼ਹਿਰ ਦੇ ਵਿੱਚ ਹੋਏ ਆ, ਜਿੱਥੇ ਇਹੋ ਜਿਹੇ ਲੋਕਾਂ ਨੂੰ ਹਰ ਸੜਕ ਤੇ ਕਿਨਾਰੇ ਤੇ ਤਾਂ ਲੋਕਾਂ ਦੀ ਆਵਾਜਾਈ ਵੀ ਪੂਰੀ ਚੱਲਦੀ ਰਹੇ ਔਰ ਲੋਕਾਂ ਨੂੰ ਪਤਾ ਵੀ ਲੱਗਦਾ ਰਹੇ ਕਿ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਫੇਲੀਅਰ ਸਰਕਾਰ ਹੈ ਔਰ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ ਸਰਕਾਰ ਬਣੇਗੀ। ਜਿਸ ਤਰ੍ਹਾਂ ਬਿਹਾਰ ਤੇ ਯੂਪੀ ਦਾ ਉਹਨਾਂ ਨੇ ਗੁੰਡਿਆਂ ਦਾ ਬੁਰਾ ਹਾਲ ਕਰਤਾ, ਅੱਜ ਜੇ ਕੋਈ ਉੱਥੇ ਗੁੰਡਾ ਕੋਈ ਵਾਰਦਾਤ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਹਦਾ ਘਰ ਵੀ ਧਵਸਤ ਕਰ ਦਿੱਤਾ ਜਾਂਦਾ ਹੈ। ਹੁਣ ਇਸੇ ਤਰ੍ਹਾਂ ਇਸੇ ਤਰਜ਼ ਤੇ ਪੰਜਾਬ ਦੀ ਵੀ ਜਿਹੜੀ ਦਿਸ਼ਾ ਵਾ ਉਹ ਬਦਲਣ ਵਾਲੀ ਹੈ। ਸਾਡੇ ਪ੍ਰਧਾਨ ਮੰਤਰੀ ਜੀ ਦੇ ਵਾਗਡੋਰ ਭਾਰਤੀ ਜਨਤਾ ਪਾਰਟੀ ਦੀ ਜੋ ਸਰਕਾਰ ਆਏਗੀ, ਗੁੰਡਿਆਂ ਨੂੰ ਇਸ ਤਰ੍ਹਾਂ ਹੀ ਨੱਥ ਪਾਈ ਜਾਏਗੀ ਔਰ ਜਿਹੜਾ ਪੰਜਾਬ ਆ ਉਸ ਤਰ੍ਹਾਂ ਹੀ ਅਮਨ ਅਮਾਨ ਨਾਲ ਸਾਰੇ ਲੋਕ ਇੱਥੇ ਵੀ ਚੈਨ ਨਾਲ ਰਹਿ ਪਾਉਣਗੇ।
ਪ੍ਰਧਾਨ ਜੀ, ਸਮਝਦੇ ਅਗਰ ਜੇ ਸੀਸੀਟੀਵੀ ਕੈਮਰਾ ਨਾ ਲੱਗਾ ਹੁੰਦਾ ਮੰਦਿਰ ਦੇ ਬਾਹਰ ਜਾਂ ਸਾਹਮਣੇ ਤੇ ਪ੍ਰਸ਼ਾਸਨ ਵੱਲੋਂ ਕੋਈ ਨਾ ਕੋਈ ਹੋਰ ਟੋਲ ਮਟੋਲ ਕਰ ਸਕਦੇ।
ਦੇਖੋ, ਪ੍ਰਸ਼ਾਸਨ ਜਿਹੜੀ ਹੈ, ਪੁਲਿਸ, ਇਹ ਉਹੀ ਪੁਲਿਸ ਹੈ, ਸਾਡੀ ਜੁਝਾਰੂ ਪੁਲਿਸ ਹੈ ਜਿਹਨੇ ਅੱਤਵਾਦ ਵੇਲੇ ਅੱਤਵਾਦ ਖਤਮ ਕੀਤਾ। ਇਹ ਉਹੀ ਜੁਝਾਰੂ ਪੁਲਿਸ ਹੈ ਜਦੋਂ ਉਹਨਾਂ ਨੇ ਬੜੀ ਦਲੇਰੀ ਨਾਲ ਆਪਣੀਆਂ ਜਾਨਾਂ ਕੁਰਬਾਨ ਕਰਕੇ ਅੱਤਵਾਦ ਨੂੰ ਉਹਨਾਂ ਦਾ ਮੁਕਾਬਲਾ ਕੀਤਾ। ਪਰ ਹੁਣ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਹੱਥ ਬੰਨ੍ਹਤੇ ਹੈ ਔਰ ਜਿੱਥੇ ਕੋਈ ਵਾਰਦਾਤ ਹੁੰਦੀ ਉੱਥੇ ਟੀਨਾ ਲਾ ਕੇ ਜਾਂ ਹਰਾ ਕੱਪੜਾ ਪਾ ਕੇ ਆਪਣੀਆਂ ਨਲਾਇਕੀਆਂ ਛੁਪਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਆਪ ਹੀ ਇਹ ਚੀਜ਼ਾਂ ਕਰਵਾ ਰਹੇ ਆ ਔਰ ਮੈਨੂੰ ਇੰਝ ਲੱਗਦਾ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਚਿੱਟੇ ਜਿਹੜਾ ਹਰਿਆ ਕੱਪੜਾ ਪਾਉਣ ਦੀ ਰਵਾਇਤ ਅਪਣਾ ਲਈ ਹੈ, ਸਾਰੇ ਅੰਮ੍ਰਿਤਸਰ ਦੇ ਵਿੱਚ ਹੀ ਹਰਿਆ ਕੱਪੜਾ ਪਾ ਕੇ ਆਪਣੀਆਂ ਨਲਾਇਕੀਆਂ ਛੁਪਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਸੇ ਕਰਕੇ ਅੱਜ ਆਪਾਂ ਸਾਰੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਤੇ ਕਾਰਜਕਰਤਾ ਸੜਕਾਂ ਤੇ ਹੈ ਤਾਂ ਕਿ ਇਹਨਾਂ ਦੀ ਨਲਾਇਕੀ ਜਿਹੜੀ ਹੈ ਲੋਕਾਂ ਤੱਕ ਦੱਸ ਸਕੇ।
ਦੱਸ ਕੇ ਆਪਣੀ ਵਾਰਡ ਦੱਸ ਕੇ ਜਿਹੜਾ ਅੱਜ ਦਾ ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ।
ਸਰ, ਮੈਂ ਡਾਕਟਰ ਨੀਰਜ ਸਿੰਘ ਹਾਂ ਜੀ, ਵਾਰਡ ਨੰਬਰ ਜੀ 23 ਪਏਗਾ ਜੀ। ਤੇ ਅਸੀਂ ਅੱਜ ਆਮ ਆਦਮੀ ਪਾਰਟੀ ਸਰਕਾਰ, ਭਗਵੰਤ ਮਾਨ ਸਰਕਾਰ ਦੇ 3 ਸਾਲ ਦੇ ਕੀਤੇ ਵਾਅਦਾ ਜਿਹੜੀ ਹੈ, ਅਸੀਂ ਅੱਜ ਯਾਦ ਦਿਲਾਣੇ ਆਏ ਹਾਂ ਆਪਣੇ ਪਬਲਿਕ ਦੇ ਨਾਲ, ਆਪਣੀ ਜਨਤਾ ਦੇ ਨਾਲ। ਤੇ ਅਸੀਂ ਇਸ ਕਰਕੇ ਇਕੱਠੇ ਆ, ਪ੍ਰੋਟੈਸਟ ਕਰ ਰਹੇ ਆ। ਅਸੀਂ ਭਗਵੰਤ ਮਾਨ ਨੂੰ ਨਸੀਹਤ ਦੇ ਰਹੇ ਆ, ਉਹਨਾਂ ਨੂੰ ਯਾਦ ਦਿਲਾ ਰਹੇ ਕਿ ਭਗਵੰਤ ਮਾਨ ਜੀ, ਤੁਸੀਂ ਜਿਹੜੇ ਪਿਛਲੇ 3 ਸਾਲ 'ਚ ਜਿਹੜੀ ਪਬਲਿਕ ਨਾਲ ਵਾਅਦਾ ਕੀਤਾ, ਤੁਸੀਂ ਪਹਿਲਾ ਵਾਅਦਾ ਕੀਤਾ ਸੀ ਕਿ 3 ਹਫ਼ਤੇ 'ਚ ਨਸ਼ਾ ਬੰਦ ਕਰ ਦੇਂਗੇ, ਸੋ ਤੁਹਾਡਾ ਨਸ਼ਾ ਬੰਦ ਨਹੀਂ ਹੋਇਆ, ਸਾਰਾ ਪੰਜਾਬ ਨਸ਼ੇ ਤੇ ਡੁੱਬੇ ਪਿਆ। ਇੱਕ ਤੁਹਾਡਾ ਵਾਅਦਾ ਸੀਗਾ ਕ੍ਰਾਈਮ ਫ੍ਰੀ ਕਰਾਂਗੇ, ਤੁਹਾਡਾ ਕੋਈ ਕ੍ਰਾਈਮ ਫ੍ਰੀ ਨਹੀਂਗਾ। ਅੱਜ ਸਰੇਆਮ ਗਰਨਾਈਟਾਂ ਦੇ ਨਾਲ ਮੰਦਰਾਂ 'ਚ ਹਮਲਾ ਹੋ ਰਿਹਾ, ਗਰਨਾਈਟਾਂ ਦੇ ਨਾਲ ਤੁਹਾਡਾ ਪੁਲਿਸ ਜਿਹੜੀ ਹੈ ਸੁਰੱਖਿਅਤ ਨਹੀਂ ਆ, ਤੁਹਾਡੇ ਪੁਲਿਸ ਦੇ ਉੱਤੇ ਵੀ ਗਰਨਾਈਟ ਚੱਲ ਰਿਹਾ ਤੁਹਾਡੇ ਚੌਕੀਆਂ ਦੇ ਉੱਤੇ, ਤੁਸੀਂ ਪੁਲਿਸ ਨਹੀਂ ਬਚਾ ਪਾ ਰਹੇ ਹੋ। ਪੰਜਾਬ ਨਸ਼ੇ 'ਚ ਡੁੱਬੇ ਪਏ ਆ, ਕ੍ਰਾਈਮ ਭਰੇ ਪਏ ਆ। ਉਹਨਾਂ ਨੂੰ ਯਾਦ ਦਿਲਾਉਣ ਆਇਆ ਜੀ ਅਸੀਂ ਇਕੱਠੇ ਹੋ ਕੇ ਕਿ ਜਾਗੋ ਨੀਂਦ ਸੇ ਤੇ ਪੰਜਾਬ ਨੂੰ ਬਚਾਓ ਜੇ ਤੁਸੀਂ ਵਾਅਦਾ ਕੀਤੇ ਦਾ।
ਪਰ ਪ੍ਰਸ਼ਾਸਨ ਵੱਲੋਂ ਜਿਹੜੇ ਨਸ਼ੇ ਦੇ ਕਾਰੋਬਾਰ, ਉਹਨਾਂ ਦੇ ਮਕਾਨ ਢਾਏ ਜਾ ਰਹੇ ਆ ਜੀ।
ਸਰ ਜੀ, ਉਹ ਜਿਹੜੇ ਪ੍ਰਸ਼ਾਸਨ ਵੱਲੋਂ ਮਕਾਨ ਢਾਏ ਜਾ ਰਹੇ, ਇਹ ਇਹਨਾਂ ਨੇ ਇੱਕ ਕਾਪੀ ਕਰ ਰਹੇ ਸਰ ਜੋਗੀ ਜੀ ਦਾ। ਜੋਗੀ ਸਾਡੇ ਬਿਹਾਰ ਯੂਪੀ 'ਚ ਜਿਹੜੀ ਹੈ ਸਰੇਆਮ ਜਿਹੜੀ ਹੈ ਜਿਹੜੇ ਕ੍ਰਾਈਮ ਕਰ ਰਹੇ, ਜਿਹੜੇ ਗੁੰਡਾ ਜਿਹੜੇ ਇਕੱਠੇ ਹੋ ਕੇ ਜਿਹੜੇ ਲੋਕਾਂ ਤੇ ਜਿਹੜੇ ਆ ਕ੍ਰਾਈਮ ਕਰਦੇ ਆ, ਲੋਕ ਲੁੱਟ ਖੋਹ ਕਰਦੇ ਆ, ਉਹਨਾਂ ਦੇ ਜਵਾਬ ਜਿਹੜੀ ਬੁਲਡੋਜ਼ਰ ਸੇ ਮਿਲਦਾ, ਉਹਦੀ ਕਾਪੀ ਕਰ ਰਿਹਾ। ਪਰ ਸ਼ੁਰੂਆਤ ਕੀਤੇ ਆ, ਜੇ ਇਹ ਕੰਮ ਅਗਰ ਪਹਿਲੇ ਕੀਤੇ ਹੁੰਦੇ, ਜੇ ਕਰਦੇ ਰਹਿਣਗੇ ਤਾਂ ਹੋ ਸਕਦਾ ਪੰਜਾਬ ਦੀ ਬਚਾਅ ਹੋਗਾ। ਪਰ ਮੈਨੂੰ ਨਹੀਂ ਲੱਗਦਾ ਜਿਹੜਾ 3 ਸਾਲ ਦੇ ਬੰਦਾ ਕੁਝ ਨਹੀਂ ਕੀਤਾ, ਹੁਣ ਕੁਝ ਦਿਨਾਂ 'ਚ ਕੁਝ ਕਰ ਪਾਏਗਾ। ਦੇਖੋ, ਬੀਬੀਆਂ ਕਰਦੀ ਇੰਤਜ਼ਾਰ, ਦੇਖੋ ਅਜੇ ਵੀ ਉਹਨਾਂ ਦਾ 1000 ਰੁਪਏ ਨਹੀਂ ਆਇਆ ਜੀ। ਇਹਨਾਂ ਲਾਰਾ ਨਸ਼ਾ ਫ੍ਰੀ ਕਰਾਂਗੇ ਹੈ ਨਾ 3 ਹਫ਼ਤੇ ਮੇਂ, ਉਹ ਵੀ ਤੁਸੀਂ ਦੇਖ ਹੀ ਰਹੇ ਹੋ। ਕ੍ਰਾਈਮ ਫ੍ਰੀ ਪੰਜਾਬ ਕਰਾਂਗੇ, ਤੁਸੀਂ ਉਹ ਵੀ ਦੇਖ ਹੀ ਲਿਆ। ਕੋਈ ਲਾਰਾ ਜਿਹੜੀ ਇੱਕ ਵੀ ਵਾਅਦਾ ਜਿਹੜੀ ਹੈ ਇਹਨਾਂ ਦੇ ਪੂਰਾ ਨਹੀਂ ਹੋਇਆ ਅੱਜ ਤੱਕ ਜੀ।
ਇਹ ਵਾਅਦਾ ਨਹੀਂ ਹੋਇਆ। ਉਹ 3 ਸਾਲ ਹੋ ਗਏ ਆ। ਹੁਣ ਜਿਹੜੀ ਪਬਲਿਕ ਹੈ, ਉਹ ਆਉਣ ਵਾਲੇ ਟਾਈਮ 'ਤੇ ਜਵਾਬ ਦੇਗਾ ਇਹਨਾਂ ਦੇ, ਜਾਂ ਤਾਂ ਉਹ ਉੱਠਣਗੇ ਜਾਂ ਤਾਂ ਉਹ ਫਿਰ ਪੰਜਾਬ ਛੱਡਣਗੇ ਜੀ।
ਅੱਜ ਵੱਲੋਂ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਜੀ।
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਬਟਾਲਾ ਰੋਡ ਤੇ ਇਹ ਸਰਕਾਰ ਦੇ 3 ਸਾਲ ਪੂਰੇ ਹੋਣ ਤੇ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਕਿ ਇਹ ਸਰਕਾਰ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹਨਾਂ 'ਚੋਂ ਕੋਈ ਵਾਅਦਾ ਨਹੀਂ ਪੂਰਾ ਕੀਤਾ, ਉਲਟਾ ਲੋਕਾਂ ਦਾ ਜੀਵਨ ਬੜਾ ਔਖਾ ਕਰਤਾ। ਅੱਜ ਪੰਜਾਬ ਦੇ ਅੰਦਰ ਆਤੰਕਵਾਦ ਦਾ ਦੌਰ ਜਿਹੜਾ ਨਜ਼ਰ ਆਉਂਦਾ ਲੱਗ ਰਿਹਾ, ਜਿਵੇਂ ਧਾਰਮਿਕ ਸਥਾਨਾਂ ਤੇ ਹਮਲੇ ਹੋ ਰਹੇ ਨੇ, ਇੱਥੋਂ ਤੱਕ ਕਿ ਪੁਲਿਸ ਥਾਣੇ ਵੀ ਸੇਫ ਨਹੀਂ ਆ, ਪੁਲਿਸ ਥਾਣਿਆਂ ਤੇ ਵੀ ਹਮਲੇ ਹੋ ਰਹੇ ਨੇ। ਇਹ ਸਰਕਾਰ ਦੀ ਨਲਾਇਕੀ ਹੈ। ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਭੈਣਾਂ ਨੂੰ 1-1 ਹਜ਼ਾਰ ਰੁਪਇਆ ਹਰ ਮਹੀਨੇ ਦਾ ਦੇਵਾਂਗੇ। ਇਸ ਹਿਸਾਬ ਨਾਲ 3600 ਰੁਪਇਆ ਜਿਹੜਾ 36,000 ਰੁਪਇਆ ਜਿਹੜਾ ਹਰ ਲੇਡੀਜ਼ ਦਾ ਪੈਂਡਿੰਗ ਆ ਪੰਜਾਬ ਸਰਕਾਰ ਦੇ ਉੱਤੇ। ਇਹ ਪੰਜਾਬ ਸਰਕਾਰ ਨੇ 1000 ਰੁਪਇਆ ਉਲਟਾ ਕੀ ਦੇਣਾ ਸੀ, ਇਹਨਾਂ ਨੇ ਪੰਜਾਬ ਤੇ ਲੱਖਾਂ ਕਰੋੜਾਂ ਦਾ ਕਰਜ਼ਾ ਚੜ੍ਹਾ ਦਿੱਤਾ। ਇਹ ਪੰਜਾਬ ਸਰਕਾਰ ਜਿਹੜੀ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਸਿਰਫ ਕੇਜਰੀਵਾਲ ਦੀ ਆਪ ਭਗਤ 'ਚ ਲੱਗੀ ਹੋਈ ਹੈ। ਅੱਜ ਦੇਖੋ, ਕੇਜਰੀਵਾਲ ਹੁਸ਼ਿਆਰਪੁਰ 'ਚ ਵਿਪਾਸਨਾ ਸੈਂਟਰ ਤੇ ਆਇਆ ਤੇ ਉਹਦੇ ਨਾਲ 100 ਲੋਕਾਂ ਦੀ ਜਿਹੜੀ ਪੁਲਿਸ ਦੀ ਫੋਰਸ ਲੱਗੀ ਹੋਈ ਹੈ। ਮਤਲਬ ਨਾ ਉਹ ਚੀਫ ਮਿਨਿਸਟਰ ਹੈ, ਨਾ ਉਹ ਕੋਈ ਕਿਸੇ ਦਾ ਪ੍ਰਦੇਸ਼ ਦਾ ਮੰਤਰੀ ਹੈ, ਫਿਰ ਵੀ ਉਹਦੇ ਨਾਲ ਜਿਹੜਾ ਪੰਜਾਬ ਸਰਕਾਰ ਦੇ ਲੋਕਾਂ ਦੇ ਟੈਕਸ ਦਾ ਪੈਸਾ ਹੈ, ਉਸ ਨਿਕੰਮੇ ਆਦਮੀ ਤੇ ਖਰਚਿਆ ਜਾ ਰਿਹਾ ਹੈ। ਮੈਂ ਤੇ ਸੈਂਟਰ ਸਰਕਾਰ ਨੂੰ ਅਪੀਲ ਕਰਦਾ ਕਿ ਇਸ ਸਰਕਾਰ ਤੇ ਨਕੇਲ ਪਾਈ ਜਾਏ, ਇਹ ਸਰਕਾਰ ਦੇ ਜਿਹੜੇ ਕੰਮਾਂ ਦਾ ਜਿਹੜਾ ਆਡਿਟ ਕੀਤਾ ਜਾਏ ਤੇ ਵੇਖੀ ਜਾਏ ਸਰਕਾਰ ਕੀ ਕੰਮ ਕਰ ਰਹੀ ਹੈ। ਬਿਲਕੁਲ, ਜੇ ਉਹ ਉਹਨਾਂ ਦੇ ਆਉਣ ਤੇ ਜੇ ਘਟਨਾ ਹੋਈ ਹੈ ਤਾਂ ਉਹਨਾਂ ਨੂੰ ਉਸ ਮੌਕੇ ਤੇ ਜ਼ਰੂਰ ਜਾਣਾ ਚਾਹੀਦਾ ਸੀ, ਕਿਉਂਕਿ ਇਹ ਪੰਜਾਬ ਦੇ ਅੰਦਰ ਜਿਹੜਾ ਆਪਸੀ ਭਾਈਚਾਰਿਆਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਕਿ ਕੇਜਰੀਵਾਲ ਤੇ ਚੀਫ ਮਿਨਿਸਟਰ ਅੰਮ੍ਰਿਤਸਰ 'ਚ ਹੀ, ਉਹਨਾਂ ਨੂੰ ਉਸ ਜਗ੍ਹਾ ਤੇ ਜਾ ਕੇ ਉਸ ਜਗ੍ਹਾ ਦਾ ਜਾਇਜ਼ਾ ਲੈਣਾ ਚਾਹੀਦਾ ਸੀ ਤੇ ਪੁਲਿਸ ਪ੍ਰਸ਼ਾਸਨ ਨੂੰ ਹਦਾਇਤਾਂ ਕਰਨੀਆਂ ਚਾਹੀਦੀਆਂ ਸੀ ਕਿ ਜਲਦੀ ਤੋਂ ਜਲਦੀ ਜਿਹੜੇ ਇਹਨਾਂ ਦੇ ਅਪਰਾਧੀ ਆ ਉਹ ਫੜੇ ਜਾਣ ਤੇ ਅਗਾਂਹ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ।